2019 ਦੇ ਵਿੱਚ ਜੇ ਮੈਂ 1 ਜਨਵਰੀ ਨੂੰ ਪੈਨਸ਼ਨ ਆਇਆ ਸੀ ਜੀ ਤੇ ਮੈਂ ਕਾਫੀ ਮਾਹੌਲ ਦੇਖਿਆ ਜੀ ਕਾਫੀ ਬੱਚੇ ਨੇ ਬਾਹਰ ਜਾਂਦੇ ਹੀ ਟ੍ਰੇਨਿੰਗ ਲਾਉਣ ਜੀ ਤੇ ਤਕਰੀਬਨ ਵੀ ਨਸ਼ਿਆਂ ਦੀ ਲਤ ਅੱਜ ਕੱਲ ਸਾਨੂੰ ਪਤਰੀ ਲੱਗੀ ਹੋਈ ਜੀ ਮੈਂ ਹੀ ਸੋਚਿਆ ਜੀ ਆਪਣੀ ਜ਼ਿੰਦਗੀ ਦਾ ਜੀ ਥੋੜਾ ਜਿਹਾ ਆਪਾਂ ਪ੍ਰਯਾਸ ਕਰਕੇ ਦੇ ਨਾਲ ਤੇ ਨਸ਼ਿਆਂ ਤੋਂ ਦੂਰ ਰਹਿਣ ਬੱਚੇ ਜੀ ਤੇ ਨਾਲੇ ਜੀ ਆਪਣੇ ਕੋਈ ਨਾ ਕੋਈ ਆਪਾਂ ਨੂੰ ਜੋਬ ਮਿਲੇ ਬੱਚਾ ਨੂੰ ਜੀ ਆਰਮੀ ਵਿੱਚ ਜਾਂ ਫੌਜ ਪੰਜਾਬ ਪੁਲਿਸ ਦੇ ਵਿੱਚ ਜੀ ਤਾਂ 2019 ਦੇ ਵਿੱਚ ਮੈਂ ਸ਼ੁਰੂ ਕੀਤੀ ਜੀ ਟ੍ਰੇਨਿੰਗ ਜਦੋਂ ਟ੍ਰੇਨਿੰਗ ਸ਼ੁਰੂ ਕੀਤੀ ਜੀ ਕਾਫੀ ਫੌਜ ਦੇ ਵਿੱਚ ਜੀ ਸਮਾਨ ਹੁੰਦਾ ਸੀਗਾ ਜੀ ਲੌਨ ਨੂੰ ਟ੍ਰੇਨਿੰਗ ਆ ਪਰ ਇੱਥੇ ਪ੍ਰੋਵਾਈਡ ਨਹੀਂ ਸੀ ਫਿਰ ਸਰਪੰਚ ਜੀ ਨਾਲ ਸਾਹਮਣਾ ਮਿਲ ਕੇ ਜੀ ਮੈਂਬਰ ਸਰ ਸਹਿਬਾਂ ਨਾਲ ਜੀ ਮੈਂ ਗੱਲਬਾਤ ਕੀਤੀ ਉਹ ਕਹਿੰਦੇ ਜੀ ਕੋਈ ਗੱਲ ਨਹੀਂ ਆਪਣੇ ਐਚਐਮਐਲ ਰਫੈਨਰੀ ਆ ਜੀ ਰਾਮਾ ਮੰਡੀ ਸਾਰੇ ਜਾਣਦੀ ਆ ਤੇ ਉਹਨਾਂ ਤੋਂ ਜੀ ਵੀ ਸਮਾਨ ਦਾ ਪ੍ਰੋਵਾਈਡ ਕਰਾਉਣੀ ਆ ਤੇ ਉਹਨਾਂ ਨੇ ਸਾਰਾ ਸਮਾਨ ਦਿੱਤਾ ਜੀ ਪਹਿਲੇ ਸਾਲ ਜੀ ਉਹਨਾਂ ਤੋਂ ਸਮਾਨ ਲੈਂਦਾ ਜੀ ਫਿਰ ਦੂਜੇ ਸਾਲ ਜੀ ਉਹੀ ਚੀਜ਼ ਚੈੱਕ ਕੀਤੀ ਜੀ ਬੱਚੇ ਦੇ ਗਰੀਬ ਬੱਚੇ ਸੀਗੇ ਜੀ ਚੱਪਲਾਂ ਚਾਹੁੰਦੇ ਸੀ ਰਨਿੰਗ ਕਰਨੇ ਜੀ ਫਿਰ ਜੀ ਮੈਂ ਉਹਨਾਂ ਬੱਚਿਆਂ ਨਾਲ ਗੱਲਬਾਤ ਕਰਕੇ ਜੀ ਤੇ ਰਫੈਨਰੀ ਤੋਂ ਦੁਬਾਰਾ ਜੀ ਬੂਟਾਂ ਦੀ ਡਿਮਾਂਡ ਕੀਤੀ ਤੇ ਉਹਨ ਹੋਰ ਤੇ ਖੇਡਾਂ ਦਾ ਸਮਾਨ ਤੇ ਬੂਟ ਵਗੈਰਾ ਦਿੱਤੇ ਜੀ ਤੇ ਉਦੋਂ ਨੈਕਸਟ ਵੀਕ ਜੀ ਅਗਲੇ ਸਾਲ ਜੀ ਇੱਕ ਹੋਰ ਸਮੱਸਿਆ ਆ ਗਈ ਜੀ ਸਮੱਸਿਆ ਤੇ ਸਮੱਸਿਆ ਜੀ ਵੀਕਨੈਸ ਦੀ ਬੱਚੇ ਗਰੀਬ ਸੀਗੇ ਬਹੁਤ ਜ਼ਿਆਦੇ ਜ਼ਿਆਦੇ ਬੱਚੇ ਗਰੀਬ ਹੋਣ ਕਰਕੇ ਜੀ ਉਹਨਾਂ ਨੂੰ ਖਾਣ ਪੂਰੀ ਨਹੀਂ ਆਉਂਦੀ ਸੀ ਪਹਿਲੇ 15 20 ਦਿਨ ਲਾਉਣ ਤੋਂ ਬਾਅਦ ਜੀ ਬੱਚੇ ਆਟੋਮੈਟਿਕ ਹੀ ਰਹਿਣਗੇ ਵੀਕ ਹੋ ਜਾਂਦੇ ਸੀਗੇ ਤੇ ਫਿਰ ਜੀ ਦੁਬਾਰੇ ਅੱਗੇ ਸਰਪੰਸਾ ਬਣ ਫਿਰ ਮੈਂ ਗੱਲ ਕੀਤੀ ਵੀ ਇਸ ਤਰ੍ਹਾਂ ਹੀ ਦਿੱਕਤਾਂ ਆ ਰਹੀਆਂ ਉਹ ਕਹਿੰਦੇ ਜੀ ਵੀ ਆਪਾਂ ਟਰਾਈ ਕਰ ਲੈਨੇ ਆ ਐਚਐਮਐਲ ਰਫੈਨਰੀ ਆਮਾ ਜੀ ਆਪਣੇ ਤੇ ਵੀ ਉਹਨਾਂ ਤੋਂ ਗੁਰੂ ਗੋਬਿੰਦ ਸਿੰਘ ਰਫੈਨੀ ਤੋਂ ਪੁੱਛ ਲੈਣੇ ਦੁਬਾਰੇ ਜੀ ਆਪਾਂ ਨੂੰ ਖਾਣ ਪੀਣ ਦਾ ਬੰਦੋਬਸਤ ਕਰਨਗੇ ਤਾਂ ਦੁਬਾਰੇ ਜੀ ਅਸੀਂ ਗਏ ਜੀ ਆਪਣੇ ਆਪਣੇ ਰਫੈਨੀ ਨਾਲ ਨੂੰ ਮਿਲਣੇ ਜੀ ਉਹ ਕਹਿੰਦੇ ਕੋਈ ਗੱਲ ਨਹੀਂ ਜੀ ਕੋਈ ਇਸ਼ੂ ਨਹੀਂ ਸਾਡੇ ਲਈ ਤੁਸੀਂ ਜੀ ਵੀ ਨਸ਼ਿਆਂ ਤੋਂ ਮੁਕਤ ਕਰੋ ਕਿਸੇ ਦਾ ਵੀ ਇਲਾਕੇ ਨੂੰ ਜੀ ਟ੍ਰੇਨਿੰਗ ਕਰਵਾਓ ਜੀ ਤੇ ਤੁਹਾਨੂੰ ਹਰ ਚੀਜ਼ ਮਿਲੂਗੀ ਫਿਰ ਉਹਨਾਂ ਨੇ ਇਹ ਕਿ ਬਹੁਤ ਵਧੀਆ ਪ੍ਰਬੰਧ ਕੀਤੀ ਜੋ ਇਹ ਡੇਲੀ ਡੈਡ ਮੈਨ ਬੱਚਿਆਂ ਨੂੰ ਖਾਈ ਸੀ ਬਦਾਮ ਕਾਜੂ ਕਿਸ਼ਮਿਸੀ ਕੇਲੇ ਦੁੱਧ ਉਹ ਸਾਰਾ ਕੁਝ ਇਸ ਵਾਰ ਪ੍ਰੋਵਾਈਡ ਆ ਜੀ ਸਾਰਾ ਕੁਝ ਮਿਲਿਆ ਉਹ ਦਿਵਾਇ ਥੋੜੀ ਮੋਤੀ ਦਿੱਕਤਾਂ ਆਉਂਦੀ ਜਿੰਮਾਂ ਵਗੈਰਾ ਦੀ ਜਿਹੜੇ ਬੱਚਿਆਂ ਦੇ ਬਾਜੂ ਕਮਜ਼ੋਰ ਸੀਗੇ ਜਾਂ ਛਾਤੀ ਵਗੈਰਾ ਜੀ ਫਿਰ ਜੀ ਉਹਦੇ ਬਾਰੇ ਵੀ ਡਿਮਾਂਡ ਕੀਤੀ ਜੀ ਤੇ ਇਹ ਇਤਕੀ ਉਹ ਵੀ ਡਿਮਾਂਡ ਪੂਰੀ ਹੋ ਗਈ ਹੁਣ ਸਾਡੇ ਕੋਲੇ ਜੀ ਤਕਰੀਬਨ ਹਰ ਸਮਾਨ ਆ ਜੀ ਤੇ ਵਧੀਆ ਬੱਚੇ ਟ੍ਰੇਨਿੰਗ ਲਾਉਂਦੇ ਆ ਤੇ ਮਤਲਬ ਕਿ ਜੋ ਵੀ ਸਾਨੂੰ ਸਹਯੋਗ ਦੀ ਲੋੜ ਆ ਜੀ ਪਿੰਡ ਦੇ ਸਹਯੋਗ ਆ ਜੀ ਤਾਂ ਜਾਂ ਕਿਸੇ ਬੱਚਿਆਂ ਦੀ ਹੋਰ ਜੀ ਜਿਹੜੇ ਬੱਚੇ ਲੱਗੇ ਆ ਜੀ ਉਹਨਾਂ ਵੱਲੋਂ ਕੋਈ ਸਹਯੋਗ ਹੁੰਦਾ ਯਾਰ ਫੈਨਰੀ ਵੱਲੋਂ ਹੁੰਦਾ ਜੀ ਸਾਨੂੰ ਹਰ ਤਰ੍ਹਾਂ ਦਾ ਮਤਲਬ ਕਿ ਪ੍ਰੋਵਾਈਡ ਕੀਤਾ ਜਾਂਦਾ ਹੈਗਾ ਟ੍ਰੇਨਿੰਗ ਲਾਉਣ ਦੇ ਵਿੱਚ ਕੋਈ ਤੇ ਕਿ ਤੁਹਾਡੇ ਕਿੰਨੇ ਪਿੰਡਾਂ ਦੇ ਬੱਚੇ ਹੈਗੇ ਇੱਥੇ ਤੇ ਕਿੰਨੇ ਤੁਸੀਂ ਹੁਣ ਤੱਕ ਕਿਹੜੇ ਬੱਚੇ ਆ ਟ੍ਰੇਨਿੰਗ ਦੇ ਚੁੱਕੇ ਹੋ ਕਿੰਨੇ ਕੋ ਤੁਹਾਡੇ ਜਿਹੜੇ ਟ੍ਰੇਨਿੰਗ ਦਿੱਤੇ ਹੋਏ ਲੱਗ ਚੁੱਕੇ ਹੈ ਕਿਹੜੇ ਕਿਹੜੇ ਡਿਪਾਰਟਮੈਂਟਾਂ ਚ ਪੁਸਤ ਤੇ ਫੌਜ ਦਾ ਜ਼ਿਆਦਾ ਹੈਗਾ ਤੁਹਾਡਾ ਆ ਤਕਰੀਬਨ ਜੀ 100 ਬੱਚੇ ਦੇ ਨੇੜੇ ਜਿਹੜੇ ਜੀ ਪਾਸ ਹੋ ਚੁੱਕੇ ਹੋਣਗੇ ਬੱਚੇ ਪੰਜਾਬ ਪੁਲਿਸ ਜੀ ਆਰਮੀ ਜੀ ਇੱਕ ਸੀਐਸਪੀ ਦੇ ਵਿੱਚ ਹੋਇਆ ਜੀ ਜੇਲ ਵਾਰਡਰਨ ਦੇ ਵਿੱਚ ਬੱਚੇ ਹੋਏ ਜੀ ਇੱਕ ਲੜਕੀ ਵੀ ਹੋਈ ਜੀ ਆਪਣੇ ਕੋਲ ਟ੍ਰੇਨਿੰਗ ਕਈ ਬੱਚੇ ਲਾਉਂਦੇ ਸੀ ਉਹਦੇ ਚ ਇੱਕ ਲੜਕੀ ਫਿੱਟ ਹੋਈ ਹੈ ਜੀ ਡਾਇਰੈਕਟ ਹੌਲਦਾਰ ਜੀ ਇੱਕ ਐ ਤੇ ਮੇਰੇ ਪਿੰਡਾਂ ਦੇ ਤਕਰੀਬਨ ਜੀ ਨੇੜੇ-ਨੇੜੇ ਤੇ 10-15 ਪਿੰਡ ਆਈ ਕਣਕਵਾਲ ਗਿਆਨਾ ਮਲਕਾਨਾ ਨਰੰਗ ਰਾਮਸਰਾ ਰਾਮਾ ਮੰਡੀ ਜੀ ਸੇਖੂ ਬਾਗਾ ਜੀ ਤਕਰੀਬਨ ਸਾਰੇ ਪਿੰਡਾਂ ਦੇ ਬੱਚੇ ਆਉਂਦੇ ਜੀ ਆਪਣੇ ਕੋਲੇ ਤੇ ਫੋਚਰ ਟ੍ਰੇਨਿੰਗ ਦੇ ਨਾਲ-ਨਾਲ ਬੱਚਿਆਂ ਨੂੰ ਜਿਵੇਂ ਕੱਲ ਫਾਰਮ ਭਰਨੇ ਹੋਰ ਭਰ ਉਹਦੇ ਲਈ ਵੀ ਕੋਈ ਮੋਟੀਵੇਟ ਕਰ ਹਾਂਜੀ ਹਾਂਜੀ ਉਹਦੇ ਲਈ ਮੋਟੀਵੇਟ ਕਰਦੇ ਜੀ ਜਦੋਂ ਇਹ ਆਪਣਾ ਸ਼ਡਿਊਲ ਆ ਜਾਂਦਾ ਜੀ ਆਰਮੀ ਦਾ ਤਾਂ ਉਹ ਬੱਚਿਆਂ ਨੂੰ ਸਾਰਾ ਕੁਝ ਦੱਸਿਆ ਜਾਂਦਾ ਵੀ ਆਹ ਡਾਕੂਮੈਂਟ ਲੱਗਣਗੇ ਪਹਿਲਾਂ ਅਪਲਾਈ ਕਰਾਉਣੇ ਆ ਜੀ ਉਦੋਂ ਬਾਅਦ ਪੇਪਰ ਹੋ ਜਾਂਦਾ ਜੀ ਉਦੋਂ ਬਾਅਦ ਫਿਜ਼ੀਕਲ ਹੁੰਦਾ ਜੀ ਆਰਮੀ ਦੇ ਵਿੱਚ ਜੀ ਡਾਕੂਮੈਂਟ ਲੱਗਣ ਵਾਲੇ ਹੁੰਦੇ ਸਾਰੇ ਲੈ ਕੇ ਜਾਣੇ। ਕਦੋਂ ਤੋਂ ਕਿੰਨੇ ਕਰਾਉਣੇ ਫ੍ਰੀ ਕਰਾਉਣੇ ਸਾਰੇ ਜੋ ਕਰੋਨਾ ਟਾਈਮਿੰਗ ਕੀ ਰੱਖਦੇ ਹੋ ਤੁਸੀਂ ਇਹਨਾਂ ਦਾ? ਟਾਈਮਿੰਗ ਜੀ ਸਵੇਰ 5:30 ਤੋਂ ਲੈ ਕੇ ਜੀ 7 ਵਜੇ ਤੱਕ 1.5-2 ਘੰਟਿਆਂ ਦਾ ਤਕਰੀਬਨ ਸਾਡਾ ਹੁੰਦਾ ਜੀ। ਜੇ ਜ਼ਿਆਦਾ ਬੱਚੇ ਵੀ ਕੋਹ ਹੁੰਦਾ ਫਿਰ ਸ਼ਾਮ ਨੂੰ ਲਪਾਉਣੀ ਹੈ ਜੀ। ਤੇ ਬਸ 2 ਮਹੀਨੇ ਪਹਿਲਾਂ ਸ਼ੁਰੂ ਕਰਦੇ ਜੀ 3 ਮਹੀਨੇ ਪਹਿਲਾਂ ਜੀ ਪੇਪਰ ਹੋਣ ਤੋਂ ਬਾਅਦ ਨਾਲ ਦੀ ਸ਼ੁਰੂ ਕਰਦੇ ਨੇ ਜੀ। ਪੇਪਰ ਦੇ ਵਿੱਚ ਵੀ ਕਿੰਨਾ ਸਨਾਵੇ ਤਾਂ ਕਰਕੇ ਪੇਪਰ ਤੋਂ ਬਾਅਦ ਸ਼ੁਰੂ ਕਰਦੇ ਨੇ ਜੀ। ਬਾਬਾ ਜੀ ਦਾ ਧੰਨਵਾਦ ਕਰਦਾ ਜੀ ਉਹ ਕਿ ਸਾਨੂੰ ਟ੍ਰੇਨਿੰ ਤੇ ਸਾਡੇ ਪਿੰਡ ਜੋ ਵੀ ਹੈ ਐਚ ਐਮ ਐਲ ਹੈ ਰੈਫੈਨਰੀ ਵੱਲੋਂ ਵੀ ਬਹੁਤ ਮਨ ਕੇ ਸਹਾਇਤਾ ਕੀਤੀ ਜਾਂਦੀ ਹੈ ਕਿ ਡਾਈਟ ਪੈਣ ਤੇ ਹੁੰਦੇ ਨੇ ਤੇ ਆ ਇਹਨਾਂ ਮੈਟ ਹੈਂਡਲ ਆਊਂਡ ਲਾ ਦਿੱਤੇ ਆ ਗਿਆਂ ਨੇ ਤੇ ਜੋ ਵੀ ਉਹਨਾਂ ਕਿ ਚਲੋ ਵੀ ਫਿੱਟ ਹੋਣ ਵਾਸਤੇ ਹੀ ਬਹੁਤ ਆਉਂਦੇ ਆਣੇ ਤੇ ਬਾਹਰੋਂ ਵੀ ਬਹੁਤ ਤਿਆਰੀ ਕਰਨ ਵਾਸਤੇ ਆਉਂਦੇ ਆਣ ਸਾਡੇ ਪਿੰਡ ਦਾ ਮਤਲਬ ਕਿ ਬਹੁਤ ਜਾਣੇ ਲੱਗੇ ਨੇ ਜਿਵੇਂ ਪੁਲਿਸ ਚ ਲੱਗੇ ਮਤਲਬ ਫੌਜ ਚ ਤੇ ਹੋਰ ਵੀ ਕਈ ਪੋਸਟਾਂ 'ਤੇ ਲੱਗੇ ਨੇ ਉਹ ਬਾਬਾ ਜੀ ਨੇ ਤਿਆਰੀ ਕਰਾਈ ਸੀ ਇਸ ਕਰਕੇ ਤੇ ਨਸ਼ਿਆਂ ਤੋਂ ਦੂਰ ਰਹਿਣਾ ਵੀ ਬਹੁਤ ਵਧੀਆ ਹੈ ਉਹ ਪ੍ਰਚਾਰ ਹੈ ਕਿੰਨਾ ਕੁ ਵਧੀਆ ਉਪਰਾਲਾ ਮੰਨਦੇ ਹੋ ਪਹਿਲਾਂ ਕਿੰਨਾ ਕੁ ਤੁਹਾਨੂੰ ਮੁਸ਼ਕਲ ਆਉਂਦੀ ਥੋੜੇ ਜਿਹੇ ਨਾਲ ਦੇ ਹੋਰ ਹੈ ਜਿਵੇਂ ਪਹਿਲਾਂ ਟ੍ਰੇਨਿੰਗ ਕਰਕੇ ਗਿਆ ਉਹਨੂੰ ਕੀ ਮੁਸ਼ਕਲ ਆਉਂਦੀ ਕਿਵੇਂ ਮੁਸ਼ਕਲ ਆਉਂਦੀ ਉਹਨਾਂ ਨੂੰ ਇਹ ਬਾਲ ਕੇ ਬਾਹਰ ਤਿਆਰੀ ਕਰਨ ਜਾਣਾ ਮੈਂਦਾ ਸੀ ਤੇ ਲੱਗੇ ਕਿ ਗਰੀਬ ਘਰ ਦੇ ਹਾਂ ਜੀ ਤੇ ਉਹਨਾਂ ਨੂੰ ਪੈਸੇ ਦੀ ਦਿੱਕਤ ਹੁੰਦੀ ਸੀ ਬਾਹਰ ਜਾਣਾ ਆਉਣਾ ਕਰਨਾ ਮੋਟਰਸਾਈਕਲ ਸਾਧਨਾਂ ਦਾ ਉਹ ਦਿੱਕਤ ਜੀ ਤੇ ਹੁਣ ਮੰਨ ਲੈ ਚਲੋ ਬਾਬਾ ਜੀ ਨੇ ਹਾਂ ਇੱਥੇ ਸ਼ੁਰੂ ਕਰਾਇਆਗਾ ਤੇ ਬਹੁਤ ਜਾਣੇ ਲੱਗੇ ਨੇ